ਚਲੋ ਜੀ, ਸਾਈਡ ਤੋਂ ਹੋ ਕੇ ਲੰਘਾ ਦੇਣਾ ਇੱਕ ਵਾਰੀ।
ਫਾਊਂਡੇਸ਼ਨ ਕਲਕੱਤਾ ਤੇ ਜਨਰਲ ਸੈਕਟਰੀ ਗੁਰਦੁਆਰਾ ਬਿਹਾਲਾ ਕੋਲਕਾਤਾ ਦੀ ਤਰਫੋਂ ਦੀ ਆਇਆ ਹਾਂ। ਤੇ ਅਸੀਂ ਪਹਿਲਾਂ ਵੀ ਆਏ ਸੀਗੇ, ਅਸੀਂ 10 ਦਿਨ ਰਹਿ ਕੇ ਜਿਹੜੇ ਜਿਹੜੇ ਪਿੰਡ ਹੈ ਉੱਥੇ ਸੇਵਾ ਕਰਕੇ ਗਏ ਹਾਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਫਿਰ ਆਵਾਂਗੇ। ਤੇ ਅਸੀਂ ਡਿਊਟੀ ਬਾਉਂਡ ਸਾਡੇ ਜਿਹੜੇ ਲੋਕਲ IHA foundation ਦੀ ਟੀਮ ਹੈ, ਉੱਥੇ ਕੰਮ ਕਰ ਰਹੀ ਹੈ ਸਾਰੇ ਪਿੰਡਾਂ 'ਚ, ਤੇ ਜਿਹੜੀ ਚੀਜ਼ਾਂ ਦੀ ਲੋੜ ਹੈ ਉਹ ਅਸੀਂ ਕੋਆਰਡੀਨੇਟ ਕਰਕੇ ਆਪਣੇ ਜੋ ਤਿਲ ਫੁੱਲ ਹੈ ਆਪਣਾ ਭੇਜ ਰਹੇ ਹਾਂ ਅਸੀਂ। ਅੱਜ ਦੀਵਾਲੀ ਦੇ ਮੌਕੇ 'ਚ ਮੈਂ ਕਿਹਾ ਜਦ ਸਾਡੇ ਬ੍ਰਦਰ ਸਿਸਟਰ ਪੰਜਾਬ ਦੇ ਸਾਡੇ ਸਾਰੇ ਇਹ ਮਾਹੌਲ 'ਚ ਹਨ ਤੇ ਉਹ ਮਾਹੌਲ ਦੇ ਵਿੱਚ ਅਸੀਂ ਆਪਣੇ ਘਰਾਂ 'ਚ ਦੀਵਾਲੀ ਮਨਾਈਏ ਤੇ ਇਹ ਨਹੀਂ ਹੋ ਸਕਦਾ। ਤੇ ਵਾਹਿਗੁਰੂ ਨੇ ਸੇਵਾ ਬਖਸ਼ੀ, ਅਸੀਂ ਅਰਦਾਸ ਕਰਕੇ ਇਹ ਪਿੰਡਾਂ 'ਚ ਆ ਕੇ ਜਿਹੜੇ ਫੈਮਲੀਜ਼ ਅਫੈਕਟਡ ਸੀ, ਉਹਨਾਂ ਦੇ ਜਿਹੜੇ ਬੱਚੇ ਹੈ, ਉਹਨਾਂ ਨਾਲ ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਮੌਕੇ ਦੇ ਉੱਤੇ ਆਤਿਸ਼ਬਾਜ਼ੀ ਜਿਹੜੇ ਹੈ, ਮਠਾਈਆਂ ਤੇ ਹੋਰ ਜੋ ਵੱਡਿਆਂ ਸਾਰਿਆਂ ਘਰ ਵਾਸਤੇ ਜਿਹੜਾ ਯੂਟੈਂਸਿਲਸ ਹੈ ਕਿਚਨ ਦੀਆਂ, ਛੇ ਛੇ ਪਲੇਟਾਂ, ਛੇ ਛੇ ਗਲਾਸ, ਛੇ ਛੇ ਕੌਲੀਆਂ, ਚਮਚ, ਬਰਤਨ, ਸਾਰਾ ਕੁਝ ਉਹਨਾਂ ਦੇ ਜੋ ਆਪਣਾ ਕਿਚਨ ਦਾ ਲੋੜ ਹੈ ਉਹ ਦਿੱਤਾ, ਪ੍ਰੈਸ਼ਰ ਕੁੱਕਰ ਦਿੱਤੇ ਤੇ ਜੋ ਵੀ ਤਿਲ ਫੁੱਲ ਹੈ ਅਸੀਂ ਕੀਤਾ। ਤੇ ਬਹੁਤ ਖੁਸ਼ੀ ਦੀ ਗੱਲ ਹੈ, ਜਦ ਅਸੀਂ ਆ ਕੇ ਦੇਖਿਆ ਇੱਕ ਮਾਯੂਸ ਮਾਹੌਲ ਜਿਹਾ ਸੀਗਾ, ਵਾਹਿਗੁਰੂ ਦੀ ਮਿਹਰ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਉਹ ਮਾਹੌਲ ਨੂੰ ਚੇਂਜ ਕਰਦੇ ਹਾਂ। ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ
ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ, ਅਸੀਂ ਅੰਮ੍ਰਿਤਸਰ ਤੋਂ ਆਏ ਹਾਂ। ਸਾਡੇ ਕਲਕੱਤਾ ਤੋਂ IHA foundation ਦੇ ਚੇਅਰਮੈਨ ਡਾਕਟਰ ਸਤਨਾਮ ਸਿੰਘ ਆਹਲੂਵਾਲੀਆ ਜੀ ਕਲਕੱਤੇ ਤੋਂ ਉਚੇਚੇ ਤੌਰ ਤੇ ਜੋ ਹੈ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੀਵਾਲੀ ਮਨਾਉਣ ਲਈ ਆਏ ਨੇ। ਸੋ ਅੱਜ ਅਸੀਂ ਆਪਣਾ ਅਜਨਾਲਾ ਦੇ ਕੋਲ ਘੋਨੇਵਾਲ ਪਿੰਡ ਆਏ ਹਾਂ ਦੀਵਾਲੀ ਮਨਾਉਣ। ਸੋ ਇੱਥੇ ਦੀਵਾਲੀ ਦੇ ਵਿੱਚ ਘਰਾਂ 'ਚ ਦੀਪਮਾਲਾ ਵੀ ਕੀਤੀ ਹੈ, ਆਤਿਸ਼ਬਾਜ਼ੀ ਵੀ ਬੱਚਿਆਂ ਦੇ ਨਾਲ ਮਿਲ ਕੇ ਚਲਾਈ ਹੈ, ਮਠਿਆਈਆਂ ਵੀ ਵੰਡੀਆਂ ਨੇ ਤੇ ਹੋਰ ਜੋ ਜ਼ਰੂਰਤ ਦਾ ਸਮਾਨ ਸੀ, ਜਿਵੇਂ ਪ੍ਰੈਸ਼ਰ ਕੁੱਕਰ ਨੇ ਜਾਂ ਕੋਈ ਪ੍ਰੈਸਾਂ ਨੇ ਔਰ ਆਪਣਾ ਭਾਂਡੇ ਵਗੈਰਾ, ਬਰਤਨ ਵਗੈਰਾ, ਉਹ ਸਾਰਾ ਸਮਾਨ ਜੋ ਹੈ ਉੱਥੇ ਵੰਡਿਆ ਗਿਆ ਹੈ। ਤੇ ਬਹੁਤ ਖੁਸ਼ੀ ਮਿਲੀ ਹੈ ਦੀਵਾਲੀ ਇੱਥੇ ਬੱਚਿਆਂ 'ਚ ਮਨਾ ਕੇ।